ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੀ ਜਿਹੜੀ ਸਰਕਾਰ ਦੀ ਸਪੈਸੀਫਿਕੇਸ਼ਨ ਦੇ ਮੁਤਾਬਕ ਜਿਹੜੀ ਉਹਨਾਂ ਨੇ ਪਰਚੇਜ ਕਰਨੀ ਹੈ ਕਣਕ, 12% ਨਮੀ ਵਾਲੀ ਕਰਨੀ ਆ, 12% ਤੱਕ। ਜੇ ਕੋਈ ਵੱਧ ਨਮੀ ਵਾਲੀ ਹੈ ਤਾਂ ਉਹ ਤਾਂ ਫਿਰ ਕਿਸੇ ਦੇ ਵੱਸ ਦੀ ਗੱਲ ਨਹੀਂ, ਨਾ ਤਾਂ ਕਿਸੇ ਆੜ੍ਹਤੀਏ ਦੇ ਵੱਸ ਦੀ ਗੱਲ ਆ ਤੇ ਨਾ ਕਿਸੇ ਕਿਸਾਨ ਦੀ ਵੱਸ ਦੀ ਗੱਲ ਆ। ਵੀ ਜਿਹੜੀ ਹੁਣ ਤੱਕ ਮੰਡੀਆਂ ਦੇ ਵਿੱਚ ਕਣਕ ਆਈ ਆ, ਪਹਿਲਾਂ ਆ ਚੁੱਕੀ ਆ, ਵਿਸਾਖੀ ਦੇ ਦਰਮਿਆਨ ਪਹੁੰਚੀ ਆ, ਉਹ ਸਾਰੀ ਮੋਇਸਚਰ ਵਾਲੀ ਹੋਈ ਆ। ਮੋਇਸਚਰ ਵਾਲੀ ਇੱਕ ਮੌਸਮ ਨੇ ਵੀ ਸਾਥ ਦਿੱਤਾ, ਕਿਸਾਨਾਂ ਨੇ ਡਰਦਿਆਂ ਮਾਰਿਆਂ ਨੇ ਮੌਸਮ ਨੂੰ ਵੇਖ ਕੇ ਥੋੜਾ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਐਡਵਾਂਸ ਫਸਲਾਂ ਕੱਟ ਲਈਆਂ। ਜੇ ਇਹੀ ਲੇਟ ਕਰ ਲੈਂਦੇ ਤਾਂ ਸੋਨੇ ਵਰਗੀ ਕਣਕ ਹੋਣੀ ਸੀ, 12% ਮੋਇਸਚਰ ਵਾਲੀ ਹੋਣੀ ਸੀ, ਆਉਂਦਿਆਂ ਸਾਰੀ ਮੰਡੀ ਦੇ ਵਿੱਚ ਵਿਕਣੀ ਸੀਗੀ। ਹੁਣ ਜਿਹੜੀ ਇੱਕ ਹੋਰ ਨਵੀਂ ਗੱਲ ਚੱਲ ਰਹੀ ਆ ਕਿ ਫਲਾਨਾ ਝੋਨਾ ਨਾ ਬੀਜੋ, ਧਿਉਂਕਾ ਝੋਨਾ ਨਾ ਬੀਜੋ। ਝੋਨਾ ਤਾਂ ਮੰਡੀ ਬੋਰਡ ਦੀਆਂ, ਪੰਜਾਬ ਗੌਰਮੈਂਟ ਦੀ ਯੂਨੀਵਰਸਿਟੀਆਂ ਵੱਲੋਂ ਪਾਸ ਰਿਕਮੈਂਡ ਕੀਤੇ ਵੇ ਜਿਹੜੇ ਬੀਜ ਆ, ਉਹੀ ਕਿਸਾਨਾਂ ਨੇ ਬੀਜਣੇ ਆ। ਇਹਦੇ ਵਿੱਚ ਨਾ ਤਾਂ ਕੋਈ ਆੜ੍ਹਤੀਆਂ ਦਾ ਰੋਲ ਆ ਤੇ ਨਾ ਕੋਈ ਕਿਸੇ ਹੋਰ ਦਾ। ਜੇ ਕੋਈ ਸ਼ੈਲਰ ਵਾਲਾ ਕਹਿੰਦਾ ਫਲਾਨਾ ਝੋਨਾ ਨਾ ਬੀਜੋ, ਉਹਦੇ ਕੋਲੇ ਤਾਂ ਅਧਿਕਾਰ ਹੀ ਕੋਈ ਨਹੀਂ ਇਹ ਗੱਲ ਕਹਿਣ ਦਾ ਵੀ ਇਹ ਝੋਨਾ ਨਾ ਬੀਜੋ। ਝੋਨਾ ਤਾਂ ਜ਼ਿਮੀਂਦਾਰਾਂ ਨੇ ਬੀਜਣਾ ਪੰਜਾਬ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ, ਕਿਸਾਨਾਂ ਨੇ ਹਦਾਇਤਾਂ ਦੇ ਮੁਤਾਬਕ ਬੀਜਣਾ, ਜਿਹੜੀਆਂ ਰਿਕਮੈਂਡ ਕੀਤੀਆਂ ਕਿਸਮਾਂ, ਚਾਹੇ ਉਹ ਕੋਈ ਵੀ ਕੁਆਲਿਟੀ ਆ। ਸਰਕਾਰ ਨੇ ਵੇਖਣਾ ਵੀ ਜਿਹੜੇ ਘੱਟ ਦਿਨ ਦੇ ਵਿੱਚ ਝੋਨਾ ਪੱਕਦਾ ਹੈ, ਉਹੀ ਕਿਸਾਨ ਖੇਤੀ ਯੋਗ ਵੀ ਵਾਹੀ ਦੇ ਵਿੱਚ, ਜ਼ਮੀਨ ਦੇ ਵਿੱਚ ਬੀਜਣ ਤੇ ਪੱਕ ਕੇ ਮੰਡੀਆਂ ਦੇ ਵਿੱਚ ਆਵੇ। ਤੇ ਜਿਹੜੀ ਆਹ ਇਲਜ਼ਾਮ ਲੱਗਦੇ ਫਲਾਨਾ ਵੈਰਾਈਟੀ ਨਾ ਝੋਨਾ ਬੀਜੋ, ਧਿਉਂਕਾ ਨਾ ਬੀਜੋ, ਇਹ ਤਾਂ ਸ਼ੈਲਰਾਂ ਵਾਲਿਆਂ ਨੇ ਜੇ ਸ਼ੈਲਰ ਚਲਾਉਣੇ ਆ ਤਾਂ ਆਪਦੇ ਦੂਜਾ ਉਹ ਮਾਲ ਚੰਗੀਆਂ ਕੁਆਲਿਟੀਆਂ ਪਰਚੇਜ ਕਰ ਲੈਣ ਮੰਡੀਆਂ 'ਚ ਲਾ ਕੇ, ਕੋਲੋਂ ਪੈਸੇ ਜ਼ਰੂਰ ਸਰਕਾਰ ਦਾ ਝੋਨਾ ਪੀੜਨਾ ਉਹਨਾਂ ਨੇ। ਸਰਕਾਰ ਦਾ ਤਾਂ ਫਿਰ ਜੇ ਕਿਸਾਨਾਂ ਨੇ ਬੀਜਿਆ ਉਹ ਜਾਂ ਮੰਡੀਆਂ 'ਚ ਚੱਕਿਆ ਵੀ ਜਾਣ, ਚੱਕਣਾ ਵੀ ਪਊਗਾ ਤੇ ਪੀੜਨਾ ਵੀ ਪਊਗਾ, ਚਾਹੇ ਉਹ ਕੱਸ ਵਾਲਾ ਜਾਂ ਨਹੀਂ ਕੱਸ ਵਾਲਾ। ਇਹਦੇ ਵਿੱਚ ਤਾਂ ਕਿਸੇ ਦਾ ਕੋਈ ਰੋਲ ਹੈ ਨਹੀਂ।
ਤੇ ਕਮਲ ਜੀ, ਜਿਹੜੇ ਹੁਣ ਕਣਕ ਦੇ ਭਾਅ ਅੱਗੇ ਇੰਸਪੈਕਟਰ ਕਿਉਂ ਨਹੀਂ ਲਾ ਰਹੇ, ਕੀ ਕਾਰਨ ਹੈ ਇਸਦਾ?
ਇਹ ਤਾਂ ਨਮੀ ਕਰਕੇ ਨਹੀਂ ਲਾ ਰਹੇ।
ਹਾਂਜੀ, ਹਾਂਜੀ।
ਨਮੀ ਕਰਕੇ ਨਹੀਂ ਲਾ ਰਹੇ, ਨਮੀ ਕਰਕੇ ਨਹੀਂ ਲਾ ਰਹੇ। ਪਿਛਲੀ ਦਫਾ ਜਿਹੜੀ ਮੀਂਹ ਪੈਂਦੀਆਂ, ਇੱਕ ਦਿਨ ਦਾ ਦਿਨ ਛੱਡ ਕੇ ਮੀਂਹ ਪੈ ਜਾਂਦਾ ਸੀ, ਨਮੀ ਵਾਲੀ ਕਣਕ ਵੀ ਸਰਕਾਰ ਦਾ ਨੁਕਸਾਨ ਏਜੰਸੀਆਂ ਦਾ ਬਹੁਤ ਹੋਇਆ, ਇਸ ਕਰਕੇ ਉਹ ਬੋਚ ਬੋਚ ਕੇ ਪੈਰ ਧਰ ਰਹੇ ਆ। ਮਾਲ ਤਾਂ ਉਹਨਾਂ ਨੇ ਖਰੀਦਣਾ ਹੀ ਪੈਣਾ ਉਹਨਾਂ ਨੂੰ ਸਾਰਾ, ਪਰ ਇੰਨੀ ਗੱਲ ਆ ਵੀ ਜ਼ਰੂਰ ਆ ਸਾਨੂੰ ਇਹ ਆ ਵੀ ਮੰਡੀਆਂ ਦੇ ਵਿੱਚ ਇਹਨਾਂ ਨੂੰ 12% ਦੀ ਬਜਾਏ 12.5 ਖਰੀਦ ਲੈਣਗੇ, 13 ਖਰੀਦ ਤਾਂ ਲੈਣਗੇ। ਪਰ ਗੱਲ ਇਹ ਵੀ ਜੇ ਹੁਣ 18, 19, 20, 22% ਤੱਕ ਕੁਝ ਆੜ੍ਹਤੀਆਂ ਨੇ ਕੰਡਿਆਂ ਨਾਲ ਤੋਲ ਕੇ ਲੁਹਾਏ ਵੇ 21, 21%, 22, 22% ਵੱਟੇ ਮੁਕਾ ਕੇ। ਉਹ ਤਾਂ ਹੁਣ ਜੇ ਨੁਕਸਾਨ ਤਾਂ ਅਸਲ ਤਾਂ ਸਰਕਾਰ ਦਾ ਉਹ ਲੋਕ ਕਰਦੇ ਆ। ਜਿਹੜੇ ਮੰਡੀਆਂ 'ਚ ਮਾਲ ਪਿਆ ਢੇਰੀ ਹੋ ਕੇ ਤੁਲਦਾ, ਉਹਦੀ ਤਾਂ ਗੱਲ ਕੁਝ ਹੋਰ ਹੁੰਦੀ ਆ। ਉਹਦਾ ਹਰ ਇੱਕ ਬੰਦੇ ਨੂੰ ਡਰ ਹੁੰਦਾ, ਵੇਚਣ ਵਾਲੇ ਨੂੰ ਵੀ, ਤੋਲਣ ਵਾਲੇ ਨੂੰ ਵੀ। ਹਰ ਇੱਕ ਬੰਦੇ, ਜਿਵੇਂ ਹੁਣ ਅਸੀਂ ਮੰਡੀ ਦੀ ਪੱਕੀ ਦੇ ਵਿੱਚ ਬੈਠੇ ਹਾਂ, ਕੋਈ ਅਫਸਰ ਆਵੇ ਸਾਡੀਆਂ ਮੰਡੀਆਂ ਦੁਕਾਨਾਂ ਤੇ ਆ ਕੇ ਚੈੱਕ ਕਰਨ। ਇਹ ਤਾਂ ਜਿਹੜੇ ਸਾਈਡਾਂ ਤੇ ਪਿੜ ਬਣੇ ਹੋਏ ਆ, ਉਹਨਾਂ ਨੇ ਤੋਲ ਤੋਲ ਕੇ ਲਵਾਏ ਵੇ ਆ, ਕੰਡੇ ਵੱਟੇ ਪਾ ਕੇ, ਤੇ ਸਰਦਾਰ ਜੀ ਉਹਨਾਂ ਨੇ ਗਿੱਲੇ ਵੱਤੇ ਤੋਲਣੇ ਆ, ਅਣਛਣੇ ਤੋਲਣੇ ਆ। ਮੈਂ ਤਾਂ ਇਹ ਗੱਲ ਕਹੂੰਗਾ ਸਟੇਟ ਏਜੰਸੀਆਂ ਨੂੰ ਵੀ ਕੱਲੀ ਕੱਲੀ ਬੋਰੀ ਨੂੰ ਪਰਖੀ ਲਾਉਣ, ਆਪਦੇ ਬੰਦੇ ਭੇਜ ਕੇ ਛਣੇ ਮਾਲ ਬੋਰੀਆਂ 'ਚ ਪਵੇ। ਜਿਹੜਾ ਬਾਹਰ ਮੰਡੀ ਤੋਂ ਬਾਹਰ ਜਿੰਨੇ ਯਾਰਡ ਬਣੇ ਸਾਰਿਆਂ 'ਚ ਹੁੰਦਾ ਹੀ ਇਹ ਕੁਛ ਆ। ਗਿੱਲਾ ਵੱਤਾ ਮਾਲ ਉਵੇਂ ਧੱਕੀ ਤੁਰੇ ਆਉਂਦੇ ਆ, ਅਣਛਣਿਆ ਧੱਕੀ ਜਾਂਦੇ ਆ। ਸਰਕਾਰ ਤਾਂ ਦੀ ਇਹ ਨੌਬਤ ਆਈ ਹੈ, ਜੇਕਰ ਇੱਥੋਂ ਤੱਕ ਜਿਹੜੀ ਅੱਜ ਸਾਨੂੰ ਨਫਰ ਆਈ ਆ, ਇਸੇ ਕਰਕੇ ਤਕਲੀਫ ਆਈ ਹੈ ਸਭ ਨੂੰ। ਇਹ ਤਕਲੀਫ ਦਾ ਤਾਂ ਹੱਲ ਹੁਣ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੱਢਣਾ ਹੀ ਪਊਗਾ।
ਹਾਂਜੀ ਹਾਂਜੀ ਤੁਹਾਨੂੰ ਕੀ ਲੱਗਦਾ ਹੈ ਕਿੰਨੇ ਕੁ ਚਿਰ ਤਾਈਂ ਮਤਲਬ?
ਇਹ ਚਲੋ ਕੁਦਰਤ ਸਾਥ ਦੇਵੇ, ਚੌਂ ਦਿਨਾਂ ਦੇ ਵਿੱਚ ਹਵਾ ਤੱਤੀ ਬਾਗੀ ਤਾਂ ਹੁਣ ਤਾਂ ਜਿਹੜਾ ਮੰਡੀਆਂ 'ਚ ਵੱਢ ਕੇ ਆਉਣਾ ਉਹ ਤਾਂ ਸੁੱਕਾ ਹੀ ਆਉਣਾ। ਹੁਣ ਤਾਂ ਜਿਹੜਾ ਖੇਤਾਂ 'ਚੋਂ ਵੱਢ ਕੇ ਆਉਣਾ ਤਾਂ ਸੁੱਕਾ ਆਉਣਾ। ਇਹ ਢੇਰੀਆਂ ਵੀ ਜਿਹੜੀਆਂ ਖੱਬਾ ਸੱਜਾ ਹੋ ਕੇ ਧੁੱਪ ਪੂਰੀ ਗਰਮਾਇਸ਼ ਧਰਤੀ ਤੇ ਜਦੋਂ ਟੈਂਪਰੇਚਰ ਬਣਿਆ 35 38 ਦੇ ਕਰੀਬ ਤੇ ਮੰਡੀਆਂ 'ਚ ਤੋਲੀ ਜਾਣੀ ਕਣਕ ਤਾਂ ਮੰਡੀਆਂ 'ਚ ਆਈ ਤੁਲਨੀ ਤੁਲਨੀ, ਕੋਈ ਰੋਕ ਨਹੀਂ ਸਕਦਾਗਾ। ਪਰ ਗੱਲ ਇਹ ਵੀ ਜਿਹੜੀਆਂ ਸਿੱਲੀਆਂ ਢੇਰੀਆਂ ਉਹ ਤੋਂ ਸਟੇਟ ਏਜੰਸੀਆਂ ਵੀ ਕੰਨੀ ਕਤਰਾਉਂਦੀਆਂ ਸਾਨੂੰ। ਅਸੀਂ ਹੁਣ ਜਿਵੇਂ ਪਿਛਲੇ ਪੀਰੀਅਡਾਂ ਦੇ ਵਿੱਚ ਉਦੋਂ ਲੋਕ ਨੂੰ ਇਸ ਗੱਲ ਦਾ ਨਹੀਂ ਸੀ, ਇਸ ਵਾਰ ਤਾਂ ਵਿਸਾਖੀ ਤੋਂ ਪਹਿਲਾਂ ਹੀ 12 ਤੋਂ ਲੈ ਕੇ 15 ਤੱਕ ਬਹੁਤ ਵੱਡੇ ਮੀਂਹ ਆ ਰਹੇ ਆ, ਫਲਾਨਾ ਆ ਰਿਹਾ। ਇਹਨਾਂ ਚੀਜ਼ਾਂ ਨੇ ਕਿਸਾਨਾਂ ਨੂੰ ਦੁਚਿੱਤੀ ਦੇ ਵਿੱਚ ਪਾ ਕੇ ਸਿੱਲੀ ਕਣਕ ਵੱਢ ਕੇ ਲਿਆ ਕੇ ਮੰਡੀਆਂ 'ਚ ਬੈਠਣ ਵਾਸਤੇ ਮਜਬੂਰ ਕੀਤਾ। ਕਿਸੇ ਦੇ ਵੱਸ ਦੀ ਗੱਲ ਨਹੀਂ ਇਹ, ਇਹਨਾਂ ਦੀ ਵੀ ਮਜਬੂਰੀ ਆ। ਜਦੋਂ ਇਹਨਾਂ ਨੂੰ ਬਾਦਲਵਾਈ ਦਾ ਜਾਂ ਭਾਰੇ ਮੀਂਹ ਦੀ ਚੇਤਾਵਨੀ ਮਿਲ ਜਾਂਦੀ ਆ ਤਾਂ ਇਹ ਵੀ ਦੁਖੀ ਹੁੰਦੇ ਵੀ ਸਾਡੀ 6 ਮਹੀਨਿਆਂ ਦੀ ਕੀਤੀ ਕਿਰਤ ਜਿਹੜੀ ਆ ਖੂਹ 'ਚ ਡਿੱਗੂਗੀ ਆ, ਇਹਨੂੰ ਜੇ ਮਾਨੀ 19 21 ਆ ਤੇ ਇਹਨੂੰ ਸੰਭਾਲ ਲਈ।
ਨੂੰ ਇੱਥੋਂ ਦੱਸਿਆ ਗਿਆ ਸੀਗਾ ਮੰਡੀ ਦੇ ਵਿੱਚ ਵੀ ਕਾਫੀ ਦਿਨਾਂ ਤੋਂ ਜਿਹੜੀ ਕਣਕ ਹੈ ਕਿਸਾਨ ਲੈ ਕੇ ਆਏ ਹੋਏ ਆ। ਜਿਹੜਾ ਆੜ੍ਹਤੀਏ ਦੇ ਨਾਲ ਅਸੀਂ ਸੰਪਰਕ ਕੀਤਾ, ਉਹ ਕਹਿੰਦੇ ਵੀ ਮੋਕਚਰ ਆ ਜ਼ਿਆਦਾ ਕਣਕ ਦੇ ਵਿੱਚ। ਉਹ ਕੱਲ੍ਹ ਇਹ ਮੰਦਰ ਸਿੰਘ ਨਾਲ ਸੀਗਾ ਇੱਥੇ, ਇਹਨਾਂ ਨੇ ਚੈਕਿੰਗ ਕੀਤੀ ਆ, ਕਿਸੇ ਦਾ 13 ਮੋਕਚਰ ਆ, ਕਿਸੇ ਦਾ 12.5, ਕਿਸੇ ਦਾ 12। ਸਾਡੀ ਇਹ ਅਪੀਲ ਹੈ ਇੰਸਪੈਕਟਰ ਸਾਹਿਬ ਨੂੰ ਵੀ, ਕੱਲ੍ਹ ਵੀ ਮੈਂ ਉਹਨਾਂ ਨੂੰ ਮਿਲਣ ਦਾ ਦੋ ਵਾਰੀ ਕੋਸ਼ਿਸ਼ ਕੀਤੀ ਆ, ਪਰ ਸਾਡੇ ਨਾਲ ਗੱਲਬਾਤ ਉਹਦੀ ਨਹੀਂ ਹੋਈ। ਜੇਕਰ ਕਿਸੇ ਦਾ 12 ਜਾਂ 12.5 ਉਹ ਕਣਕ ਉਹਨਾਂ ਦੀ ਭਰੀ ਜਾਵੇ। ਜੇ ਕੋਈ ਮਾੜੀ ਮੋਟੀ ਕਿਸੇ ਦੀ ਗਿੱਲੀ ਹੈ, ਉਹਦੇ ਮਾੜਾ ਜਿਹਾ ਸਿਰ ਤੋਲ ਕੇ ਤੇ ਉਹਨੂੰ ਸ਼ਾਮ ਤੱਕ ਭਰਿਆ ਜਾਵੇ। ਸਾਡੀ ਇਹੀ ਹੈ।
ਇਹ ਕਿਹੜੀਆਂ ਕਿਹੜੀਆਂ ਏਜੰਸੀਆਂ ਕਣਕ ਖਰੀਦ ਰਹੀਆਂ?
ਪਨਗਰੇਨ ਤੇ 5-7।
ਪਨਗਰੇਨ ਤੇ ਪਨਸਪਾਈ।
ਹੋਰ ਕਿਹੜੀ ਏਜੰਸੀ ਕੋਈ?
ਹੋਰ ਨਹੀਂ।
ਠੀਕ ਹੈ, ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਹ ਸਾਡਾ ਇਕੱਠ ਹੈ, ਇਹ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਿੰਡ ਮੁੱਦਕੀ, ਗੁਰਜੰਟ ਸਿੰਘ ਜੀ ਪ੍ਰਧਾਨ ਜੀ, ਉਹਨਾਂ ਦੇ ਪ੍ਰੋਗਰਾਮ ਵੱਲੋਂ ਜੀ, ਜੋ ਮੰਡੀਆਂ ਦੇ ਵਿੱਚ ਕਾਫੀ ਦਿਨਾਂ ਤੋਂ ਕਣਕ ਪਈ ਹੈ, ਉਸ ਨੂੰ ਇੰਸਪੈਕਟਰ ਕੋਈ ਵੀ ਭਾਅ ਲਾਉਣ ਵਾਸਤੇ ਨਹੀਂ ਆ ਰਿਹਾ। ਜੇ ਅਸੀਂ ਕੋਈ ਉਹਨਾਂ ਨਾਲ ਗੱਲਬਾਤ ਕਰਨ ਦੇ ਉੱਤੇ ਵਾਸਤਾ ਕੀਤਾ ਤਾਂ ਸਾਨੂੰ ਉਹਨਾਂ ਨੇ ਲਾਰੇ ਲੱਪਿਆਂ ਦੇ ਵਿੱਚ ਰੱਖਿਆ ਸੀ।
ਜਿਹੜਾ ਕਿ ਕੱਲ ਕੁਛ ਇੰਸਪੈਕਟਰ ਉਹਨਾਂ ਦੇ ਭੇਜੇ ਹੋਏ ਮੁਲਾਜ਼ਮ ਸੀ, ਉਹਦੇ ਵਿੱਚ ਅਸੀਂ ਨਹੀਂ ਕਹਿ ਸਕਦੇ ਵੀ ਉਹ ਇੰਸਪੈਕਟਰ ਸੀ ਜਾਂ ਉਹ ਮੁਲਾਜ਼ਮ ਸੀ। ਉਹ ਆਏ ਸੀ, ਉਹਨਾਂ ਨੇ ਸਾਰੀਆਂ ਢੇਰੀਆਂ ਦੇ ਆਸੇ-ਪਾਸੇ ਗੇੜਾ ਲਾਇਆ, ਜਿਹਦੇ ਵਿੱਚੋਂ ਸੈਂਪਲ ਵੱਧ ਤੋਂ ਵੱਧ 13 ਆਇਆ ਕਾਫੀ ਢੇਰੀਆਂ ਤੇ, ਜਿੱਥੇ ਕਿ ਮੇਰੀ ਵੀ ਕਣਕ ਪਈ ਸੀ, ਉਹ 13 ਆਇਆ, 12 ਦੇ ਵਿੱਚ ਕੋਈ ਦੋ ਢੇਰੀਆਂ ਤਿੰਨ ਆਈਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਮਤਾ ਪਾਇਆ ਸੀਗਾ, ਆੜ੍ਹਤੀਆਂ ਨੇ ਉਹਨਾਂ ਨਾਲ ਰਲ ਕੇ ਕੰਡੇ ਚਾਲੂ ਕਰ ਦਿੱਤੇ ਸੀਗੇ। ਜਦੋਂ ਮੈਂ ਮੌਕੇ ਤੇ ਮੌਜੂਦਾ ਮੰਡੀ ਦੇ ਵਿੱਚ ਸੀਗਾ, ਉਹ ਕੰਡੇ ਜੋ ਚਲਾਉਣ ਦੀ ਬਾਬਤ ਦੋ ਗੱਟੇ ਇੱਕ ਕੰਡੇ ਦੇ ਉੱਤੇ ਤੋਲੇ ਗਏ। ਆੜ੍ਹਤੀਆਂ ਦੇ ਫੋਨ ਆਉਣ ਦੇ ਉੱਤੇ ਉਹ ਕੰਡੇ ਜਿਹੜੇ ਆ ਕੱਲ੍ਹ ਬੰਦ ਕੀਤੇ ਗਏ ਸੀ। ਉਸ ਤੋਂ ਬਾਅਦ ਮੈਂ ਪ੍ਰਧਾਨ ਜੀ ਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਵੀ ਕੰਡੇ ਚਲਾਏ ਸੀ, ਕੰਡੇ ਬੰਦ ਹੋ ਗਏ, ਪਤਾ ਨਹੀਂ ਕੀ ਵਜ੍ਹਾ ਹੈ। ਅਸੀਂ ਫਿਰ ਆਪਦੀ ਮੀਟਿੰਗ ਕੀਤੀ, ਮੀਟਿੰਗ ਕਰਕੇ ਫਿਰ ਅਸੀਂ ਜੋ ਅਸੀਂ ਮੈਸੇਜ ਪਾਇਆ ਗਰੁੱਪਾਂ ਦੇ ਵਿੱਚ ਜਥੇਬੰਦੀ ਵੱਲੋਂ। ਉਸ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਨਾਲ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਵਾਸਤਾ ਕੀਤਾ ਕੀ ਨਹੀਂ। ਅੱਧਾ ਪੌਣਾ ਘੰਟਾ ਬਾਅਦ ਉਸ ਤੋਂ ਬਾਅਦ ਇਹ ਕੰਡੇ ਚਾਲੂ ਕੀਤੇ ਆ, ਜਿਹਦੇ ਵਿੱਚੋਂ 2-2, 250-250 ਗੱਟਾ ਜਾਂ ਆੜ੍ਹਤ ਦੇ ਉੱਤੇ ਭਰਿਆ ਹੋਇਆ, ਫਿਰ ਕੰਮ ਬੰਦ ਪਿਆ। ਕੋਈ ਵੀ ਜਿਹੜਾ ਮੁਲਾਜ਼ਮ ਆ ਇੱਥੇ ਇਹਨਾਂ ਦਾ ਇੰਸਪੈਕਟਰ ਆ, ਉਹ ਆ ਕੇ ਨਹੀਂ ਰਾਜੀ, ਕੋਈ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਇਸ ਕਰਕੇ ਬਹੁਤ ਦੁਖੀ ਆ ਅਸੀਂ। ਦੂਜੀ ਗੱਲ ਅਸੀਂ ਬੇਨਤੀ ਇਹ ਵੀ ਕਰਦੇ ਹਾਂ ਜੋ ਕਿ ਦਾਣਾ ਮੰਡੀ ਦੇ ਵਿੱਚ ਕੂੜਾ ਪਿਆ ਹੈ, ਜਿਹੜਾ ਕਿ ਇਹ ਸਰਕਾਰਾਂ ਕਹਿ ਰਹੀਆਂ ਵੀ ਸਾਡੀ ਸੰਭਾਲ ਬਹੁਤ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ, ਇੰਨਾ ਕੂੜਾ ਪਿਆ ਹੈ। ਮੈਂ ਐਮਸੀ ਛਿੰਦਰ ਜੋ ਬਸਤੀ ਦੇ ਵਿੱਚ ਇੱਧਰਲੇ ਵਾਰਡ ਦੇ ਵਿੱਚ 6 ਨੰਬਰ ਦੇ ਵਿੱਚ ਹੈ, ਉਹਨੂੰ ਵੀ ਮੈਸੇਜ ਲਾਇਆ ਵੀ ਭਾਈ ਆ ਕੂੜਾ ਬਹੁਤ ਪਿਆ, ਜ਼ਿਮੀਂਦਾਰਾਂ ਨੇ ਰੋਟੀ ਪਾਣੀ ਵੀ ਖਾਣਾ ਹੈ, ਜਿਹੜੇ ਲੇਬਰ ਵਾਲੇ ਬੰਦੇ ਆ ਇਹਨਾਂ ਨੇ ਵੀ ਇੱਥੇ ਕੰਮ ਕਰਨਾ ਤੇ ਮੱਛਰ ਬਹੁਤ ਜ਼ਿਆਦੇ ਆ ਤੇ ਕੂੜਾ ਚੱਕਿਆ ਜਾਵੇ। ਮਾਰਕੀਟ ਕਮੇਟੀ ਵਾਲਿਆਂ ਨੇ ਕੋਈ ਉਹ ਕੂੜਾ ਨਹੀਂ ਚੁਕਾਇਆ ਤੇ ਨਾ ਹੀ ਇੱਥੇ ਕੋਈ ਪਾਣੀ ਦਾ ਪ੍ਰਬੰਧ ਹੈ। ਸਾਰੀ ਮੰਡੀ ਦੇ ਵਿੱਚ ਮੈਨੂੰ ਕਿਤੇ ਵੀ ਕੋਈ ਵਾਟਰ ਕੂਲਰ ਪਾਣੀ ਦਾ ਦਿਖਾ ਦੇਣ, ਕਿਤੇ ਵੀ ਕੋਈ ਪਾਣੀ ਦੇ ਤੌੜੇ ਲੱਗੇ ਵਿਖਾ ਦੇਣ। ਇਸ ਮਾਰਕੀਟ ਕਮੇਟੀ ਦੇ ਵਿੱਚ ਜਦੋਂ ਸਾਡੇ ਤੋਂ ਉੱਤੋਂ ਇਹਨਾਂ ਨੇ ਆੜ੍ਹਤਾਂ ਕੱਟਣੀਆਂ, ਸਾਡੇ ਤੋਂ ਜੋ ਟੈਕਸ ਲਏ ਜਾਂਦੇ ਆ ਉਹ ਹੱਦੋਂ ਵੱਧ ਲਏ ਜਾਂਦੇ ਆ, ਪਰ ਇਸ ਟਾਈਮ ਜ਼ਿਮੀਂਦਾਰ ਜਿਹੜਾ ਪਾਣੀ ਵੱਲੋਂ ਔਰ ਲੇਬਰ ਵਾਸਤੇ ਕਿਸੇ ਨੂੰ ਵੀ ਪਾਣੀ ਦਾ ਪ੍ਰਬੰਧ ਹੈ ਨਹੀਂਗਾ। ਬਹੁਤ ਬੁਰਾ ਹਾਲ ਹੈ। ਸਰਕਾਰਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਏ ਵਾਰੀ ਤੁਸੀਂ ਮੰਡੀਆਂ ਦੇ ਵਿੱਚ ਜਿਹੜਾ ਨਾ ਕੋਈ ਲੈਟਰੀਨ ਬਾਥਰੂਮ ਹੈ। ਕੱਲ ਇੱਥੇ ਸਾਡੇ ਬੰਦੇ ਪਾਣੀ ਵੱਲੋਂ ਇੰਨੇ ਤਿਹਾਏ ਮਰਦੇ ਸੀਗੇ, ਕਿਸੇ ਦੇ ਘਰੋਂ ਬਾਹਰ ਖੁਲਾ ਕੇ ਉਹਨਾਂ ਨੂੰ ਪਾਣੀ ਦਵਾਇਆ ਗਿਆ, ਜਿਹੜਾ ਕਿ ਮੈਂ ਉਸ ਚੀਜ਼ ਤੇ ਗਵਾਹ ਹਾਂ, ਮੈਂ ਉਹਨਾਂ ਬੰਦਿਆਂ ਨੂੰ ਘਰੋਂ ਬਾਹਰ ਖੁਲਾ ਕੇ ਪਾਣੀ ਦਿੱਤਾ। ਮਾਰਕੀਟ ਕਮੇਟੀ ਵਾਲਿਆਂ ਦੇ ਸਿਰ ਤੇ ਜੂੰ ਨਹੀਂ ਸਰਕੀ। ਹਜੇ ਤੱਕ ਤੁਸੀਂ ਟਾਈਮ ਦੇਖ ਲਓ, 10:30 ਤੋਂ 10:45 ਹੋ ਗਏ, ਹਜੇ ਤੱਕ ਕੋਈ ਵੀ ਬੰਦਾ ਉਹਨਾਂ ਦਾ ਮੰਡੀ ਵਾਲਾ ਦਾ ਇੱਥੇ ਨਹੀਂ ਪਹੁੰਚਿਆ, ਨਾ ਹੀ ਕੋਈ ਪਾਣੀ ਦਾ ਪ੍ਰਬੰਧ ਹੈ। ਆਹ ਮੰਡੀ ਵੇਖ ਲਓ ਸਾਰੀ, ਜੋ ਦਾਣਾ ਮੰਡੀ ਗਿੱਲ ਰੋਡ ਦੇ ਉੱਤੇ ਹੈ, ਜਿਹੜੀਆਂ ਆਸੇ-ਪਾਸੇ ਮੰਡੀਆਂ ਬਣੀਆਂ ਉਹ ਤਾਂ ਅਲੱਗ ਹੈ, ਕਿਉਂਕਿ ਜੇ ਕਿਸੇ ਨੇ ਖਾਸ ਆਪਦੇ ਖੇਤ ਦੇ ਵਿੱਚ ਮੰਡੀ ਬਣਾਈ ਹੈ, ਹੋ ਸਕਦਾ ਵੀ ਉਹ ਪਾਣੀ ਦਾ ਪ੍ਰਬੰਧ ਕਰੀ ਬੈਠਾ ਹੋਵੇ, ਪਰ ਗਿੱਲ ਰੋਡ ਤੇ ਦਾਣਾ ਮੰਡੀ ਦੇ ਵਿੱਚ ਮੈਨੂੰ ਪਾਣੀ ਦਾ ਪ੍ਰਬੰਧ ਹੈ ਨਹੀਂ। ਲੇਬਰ ਵਾਲੇ ਤਿਹਾਏ ਮਰਦੇ ਆ, ਜਿਨ੍ਹਾਂ ਦੇ ਇੱਕ ਇੱਕ ਦੋ ਦੋ ਬੰਦੇ ਪਾਣੀ ਲਿਆਉਣ ਵਾਸਤੇ ਰੱਖੇ ਹੋਏ ਆ ਲੋਕਾਂ ਤੋਂ ਦੂਰੋਂ।
ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ। ਆ ਇੰਨੀਆਂ ਕੁ ਮੈਂ ਗੱਲਾਂ ਕਹਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆੜਤੀਏ ਦਾ ਕਹਿ ਰਹੇ ਆ, ਕਹਿੰਦੇ ਵੀ ਜਿਹੜੀ ਕਣਕ ਆ ਥੋੜੀ ਜਿਹੀ ਸਿੱਲੀ ਆ, ਜਿਸ ਕਰਕੇ ਨਾ ਵੀ ਦੋ ਚਾਰਾਂ ਦਿਨਾਂ ਦੇ ਵਿੱਚ ਇਹ ਮਤਲਬ ਰੇਟ ਲੱਗ ਜਾਣਗੇ, ਪਰ ਤੁਸੀਂ ਕਹਿ ਰਹੇ ਆ ਵੀ ਆੜਤੀਏ ਵਿੱਚ ਰਲੇ। ਆੜਤੀਏ ਕਹਿ ਰਹੇ ਆ ਵੀ ਸਾਡੀ ਮਜਬੂਰੀ ਆ ਵੀ ਸਾਨੂੰ ਮਜਬੂਰੀ ਕਾਰਨ ਏਜੰਸੀਆਂ ਜਿਹੜੀਆਂ ਇਹ ਨਾ ਕਣਕ ਨਹੀਂ ਚੱਕਦੀਆਂ, ਇਸ ਕਰਕੇ ਸਾਡੀ ਮਜਬੂਰੀ ਕਾਰਨ ਅਸੀਂ ਤਾਂ ਹੀ ਰੁਕੇ ਆ। ਹਾਂਜੀ।
ਇਹ ਵੇਖੋ, ਇਹਨਾਂ ਦੀ ਮਜਬੂਰੀ ਵੀ ਹੈ ਤੇ ਜ਼ਿਮੀਂਦਾਰ ਦੀ ਵੀ ਹੈ, ਕਿਉਂਕਿ ਹਨੇਰੀ ਝੱਖੜ ਬਹੁਤ ਜ਼ਿਆਦਾ ਹੈ, ਅੱਗਾਂ ਬਹੁਤ ਜ਼ਿਆਦਾ ਲੱਗ ਰਹੀਆਂ ਹੈ। ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਵੀ ਜਦੋਂ ਗੋਦਾਮਾਂ ਦੇ ਵਿੱਚ ਕਣਕ ਜਾ ਵੜਦੀ ਹੈ, ਉਦੋਂ ਪਿੱਛੇ ਜਿਹੇ ਵੀ ਵਾਈ ਉੱਡੀ ਸੀ ਵੀ ਤੋਤੇ ਕਣਕ ਖਾ ਗਏ, ਕਿਉਂਕਿ ਜਿਹੜੀਆਂ ਮੋਟਰਾਂ, ਬੰਬੂ ਮੋਟਰਾਂ ਚੱਲਦੀਆਂ, ਉਦੋਂ ਵੀ ਇਹਨਾਂ ਦੇ ਵਿੱਚੋਂ ਗੱਟਿਆਂ ਦੇ ਗੱਟੇ ਕਣਕਾਂ ਨਿਕਲਦੀਆਂ, ਪਾਣੀ ਪਾ ਪਾ ਕੇ ਪੂਰੀਆਂ ਕਰਦੇ ਆ, ਉਹ ਕਿਵੇਂ ਹੁੰਦੀ ਹੈ? ਤੇ ਜ਼ਿਮੀਂਦਾਰ ਦੀ ਜਦੋਂ ਮੰਡੀ ਦੇ ਵਿੱਚ ਆ ਗਏ, ਉਹਦੇ ਗਿੱਲੀ ਹੁੰਦੀ ਹੈ। ਦਾਣਾ ਚੱਬ ਕੇ ਵੇਖ ਲੈਣ, ਸੈਂਪਲ ਵੇਖ ਲੈਣ, ਕੋਈ 15, 16, 14 ਤੱਕ ਤਾਂ ਆਮ ਵੈਸੇ ਹੀ ਕਣਕ ਹੈ। ਜਿਹੜੇ ਜ਼ਿਮੀਂਦਾਰਾਂ ਨੇ ਡਰਮਾਂ 'ਚ ਪਾਈਆਂ, ਉਹਨਾਂ ਨੇ ਸਾਲ ਭਰ ਖਾਣੀਆਂ, ਉਹ ਵੀ ਇਹੀ ਪਾਈ ਜਾਂਦੇ ਆ। ਇਹ ਤਾਂ ਸਿਰਫ ਇੱਕ ਇਹਨਾਂ ਦੀ ਸ਼ੋਬਾਜ਼ੀ ਹੈ ਵੀ ਸਿਰਫ ਮਸਲਾ ਕੀ ਹੋਇਆ ਪਿਆ, ਇਹਨਾਂ ਨੂੰ ਕੋਈ ਜਗ੍ਹਾ ਕਣਕ ਲਾਹੁਣ ਵਾਸਤੇ ਨਹੀਂ ਮਿਲੀ। ਟਰੱਕ ਯੂਨੀਅਨ ਨਾਲ ਇਹਨਾਂ ਦਾ ਸੰਪਰਕ ਨਹੀਂ ਹੋ ਰਿਹਾ, ਕਿਉਂਕਿ ਜੇ ਟਰੱਕ ਯੂਨੀਅਨ ਨਾਲ ਇਹਨਾਂ ਦਾ ਕਿ ਹੁਣ ਨੂੰ ਵਾਸਤਾ ਕੀਤਾ ਹੁੰਦਾ, ਇਹ ਆਏ ਸੀਜ਼ਨ ਦੇ ਵਿੱਚ ਹੀ ਇਹ ਜੱਬ ਹੁੰਦਾ ਹੈ। ਕਿਉਂਕਿ ਇਹਨਾਂ ਨੂੰ ਪਤਾ ਸੀਜ਼ਨ ਵਾਲਾ ਹੈ, ਅੱਜ ਤੋਂ ਹਫ਼ਤਾ ਪਹਿਲਾਂ ਟਰੱਕ ਯੂਨੀਅਨ ਨਾਲ ਮੀਟਿੰਗ ਕਰਦੇ, ਮਾਲ ਢੋਣਾ ਹੈ, ਲੇਬਰ ਨੇ ਢੋਣਾ ਹੈ, ਉਹਨਾਂ ਨਾਲ ਸੰਪਰਕ ਕਰਦੇ। ਜਿੱਥੇ ਜਿੱਥੇ ਗੋਦਾਮਾਂ ਦੇ ਵਿੱਚ ਇਹਨਾਂ ਨੇ ਕਣਕ ਲਾਹੁਣੀ ਸੀ, ਉਹ ਗੋਦਾਮ ਅੱਜ ਤੋਂ ਹਫ਼ਤਾ ਪਹਿਲਾਂ ਕਿਹੜਾ ਨਹੀਂ ਚੈੱਕ ਹੋ ਸਕਦੇ ਸੀ? ਹਜੇ ਤੱਕ ਇਹਨਾਂ ਨੂੰ ਗੋਦਾਮਾਂ ਦਾ ਰੌਲਾ ਪੈ ਰਿਹਾ। ਜਿਹੜਾ ਇੰਸਪੈਕਟਰ ਨੂੰ ਗੋਦਾਮ ਪਹਿਲਾਂ ਹੋਰ ਮਿਲਿਆ ਸੀ, ਉਹ ਗੋਦਾਮ ਹੁਣ ਹੋਰ ਹੈ, ਉਹਦੇ ਦੇ ਵਿੱਚ ਇਹਨਾਂ ਦਾ ਕੋਈ ਲੈਣ ਦੇਣ ਹੈ। ਇਹ 5-5 ਪੈਸਿਆਂ ਦੇ ਵਿੱਚ ਸਾਡਾ ਇੱਥੇ ਰੌਲਾ ਚੱਲ ਰਿਹਾ, ਕਿਉਂਕਿ 10 ਪੈਸੇ ਜੇ ਕਿਸੇ ਦੇ ਜਾਂ ਆਪਣੇ ਨੇ ਗੋਦਾਮ ਵਾਲੇ ਨੇ ਕਹਿ ਦਿੱਤਾ ਵੀ ਮੈਂ 10 ਪੈਸੇ ਘੱਟ ਲੈਣਾ, ਇਹ ਉਧਰ ਨੂੰ ਛਾਲ ਚੱਕਦੇ ਆ। ਆਹ ਚੀਜ਼ ਆ, ਹੋਰ ਕੋਈ ਕਣਕ ਏਡੀ ਖਾਸ ਗਿੱਲੀ ਨਹੀਂ। ਇਹ ਤਾਂ ਸਿਰਫ ਇੱਕ ਇਹਨਾਂ ਦੀਆਂ ਚਾਲਬਾਜ਼ੀਆਂ ਹੈ, ਜ਼ਿਮੀਂਦਾਰ ਨੂੰ ਖਰਾਬ ਕਰਨਾ ਹਰ ਵਕਤ ਵਿੱਚੋਂ। ਦੱਸੋ ਹੁਣ ਇੰਨੇ ਇੰਨਾ ਢੇਰ ਲੱਗੇ ਪਏ ਆ ਮੰਡੀ, ਕਿਸੇ ਵਿੱਚ ਕਣਕ ਲਾਹੁਣ ਨੂੰ ਦਾਣਾ ਹੈ ਨਹੀਂ। ਜੇ ਆਊਗੀ, ਜੁਲੂਗੀ, ਚੱਕੂਗੀ ਤਾਂ ਫੇਰ ਹੀ ਅੱਗੇ ਦੂਜੀ ਆਊਗੀ। ਹਜੇ ਤਾਂ ਹਜ਼ਾਰਾਂ ਕਿੱਲੇ ਪਏ ਲੋਕਾਂ ਦੇ ਵੱਢਣ ਵਾਲੇ ਜੀ।
ਜ਼ਿਮੀਂਦਾਰਾਂ ਨੂੰ ਕਿੰਨਾ ਚਿਰ ਹੋ ਚੁੱਕਿਆ ਮੰਡੀ ਦੇ ਵਿੱਚ ਆਇਆ ਨੂੰ?
ਵੇਖੋ ਜੀ, ਮੈਂ ਜ਼ਿਮੀਂਦਾਰਾਂ ਦੇ ਨਾਲ ਘੱਟੋ ਘੱਟ ਵੀ ਅੱਜ 10 ਤੋਂ 12 ਦਿਨ ਹੋ ਗਏ ਆ, 10 ਤੋਂ 12 ਦਿਨ ਹੋ ਗਏ ਆ। ਮੈਂ ਜਿਹੜੀ ਕਿ ਕਣਕ ਮੇਰੀ ਮੰਨ ਕੇ ਚਲੋ ਪਹਿਲੇ ਨੰਬਰ ਦੇ ਉੱਤੇ ਮੈਂ ਐਸਕੇ ਵਾਲਿਆਂ ਦੇ ਸਿੱਟੀ ਸੀ, ਉਸ ਤੋਂ ਬਾਅਦ ਤਾਂ ਮੇਰੇ ਨਾਲ ਤਾਂ ਹਜ਼ਾਰਾਂ ਢੇਰੀਆਂ ਬਾਅਦ ਆ ਚੁੱਕੀਆਂ ਜੀ। ਜਿਹੜੀ ਕਿ ਰਾਤ ਕੱਲ੍ਹ ਗਰੁੱਪ ਦੇ ਵਿੱਚ ਮੈਸੇਜ ਪਾਇਆ, ਉਸ ਤੋਂ ਬਾਅਦ ਇਹਨਾਂ ਨੇ ਰਾਤ ਘੱਟੋ ਘੱਟ ਵੀ 8, 8:30 ਵਜੇ ਕੰਡਾ ਚਾਲੂ ਕੀਤਾ ਹੈ। ਪਹਿਲਾਂ ਇਹਨਾਂ ਨੇ ਰਲੀ ਭੁਗਤ, ਮੈਂ ਇਹ ਨਹੀਂ ਕਹੂੰਗਾ ਵੀ ਇਕੱਲੇ ਇੰਸਪੈਕਟਰਾਂ ਨੇ, ਆੜ੍ਹਤੀਆਂ ਦੀ ਰਲੀ ਭੁਗਤ ਦੇ ਨਾਲ ਇਹਨਾਂ ਨੇ ਕੰਡੇ ਬੰਦ ਕਰਵਾਏ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੱਲ੍ਹ ਨੂੰ ਜਥੇਬੰਦੀ ਇਕੱਠੀ ਹੋ ਰਹੀ ਹੈ, ਫਿਰ ਇਹਨਾਂ ਨੇ ਰਾਤ ਕੰਡੇ ਚਾਲੂ ਕੀਤੇ ਆ।